ਅ, ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਵਿੱਚ ਅੱਜ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਚੰਡੀਗੜ੍ਹ ਦੇ ਸਾਰੇ ਮੀਡੀਆ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਮੇਰੇ ਨਾਲ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਲ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ, ਮੇਰੇ ਲੈਫਟ ਤੇ ਬੈਠੇ ਨੇ ਹਰਜੋਤ ਸਿੰਘ ਜੀ ਬੈਂਸ, ਕੈਬਨਿਟ ਮਿਨਿਸਟਰ ਸਾਹਿਬ, ਸਾਹਿਬ ਮਲਵਿੰਦਰ ਸਿੰਘ ਜੀ ਕੰਗ ਸਾਹਿਬ, ਮੈਂਬਰ ਪਾਰਲੀਮੈਂਟ, ਸਾਡੇ ਐਮਐਲਏ ਧਰਮਕੋਟ ਤੋਂ ਲਾਡੀ ਢੋਸ ਜੀ, ਔਰ ਮੇਰੇ ਨਾਲ ਹੁਣੇ ਨਵ ਨਿਯੁਕਤ ਸਾਡੇ ਸਾਥੀ ਵਰਕਿੰਗ ਪ੍ਰੈਜ਼ੀਡੈਂਟ ਮੇਰਾ ਵੀਰ ਸ਼ੈਰੀ ਕਲਸੀ ਜੀ, ਹਰਭਜਨ ਸਿੰਘ ਜੀ ਈਟੀਓ ਸਾਹਿਬ, ਕੈਬਨਿਟ ਮਿਨਿਸਟਰ। ਸੋ ਸਾਥੀਓ, ਸਾਰਿਆਂ ਵੱਲੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ welcome. ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਵਿਸ਼ਾ ਇੱਕੋ ਹੀ ਹੈ ਕਿ ਜੋ ਇੱਕ ਬਹੁਤ ਵੱਡਾ ਮੈਂਡੇਟ, ਬਹੁਤ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਚਾਰ ਵਿਧਾਨ ਸਭਾ ਦੇ ਵਿੱਚ ਹੋਈ ਬਾਈ ਇਲੈਕਸ਼ਨ ਦੇ ਵਿੱਚੋਂ ਇੱਕ ਬਹੁਤ ਵੱਡਾ ਫਤਵਾ, ਚਾਰ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੱਡੇ ਫਤਵੇ ਦੇ ਨਾਲ ਜਿਤਾ ਕੇ ਭੇਜਿਆ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਅਸੀਂ ਸਾਰੇ ਦੇ ਸਾਰੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਭਗਵੰਤ ਮਾਨ ਜੀ ਵੱਲੋਂ ਔਰ ਮੈਂ ਨਿੱਜੀ ਤੌਰ ਤੇ ਪ੍ਰਧਾਨ ਹੋਣ ਦੇ ਨਾਤੇ, ਮੇਰਾ ਵੀਰ ਸ਼ੈਰੀ ਕਲਸੀ ਵਰਕਿੰਗ ਪ੍ਰਧਾਨ ਹੋਣ ਦੇ ਨਾਤੇ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਸਾਰੇ ਸਮੁੱਚੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਦਿੱਤਾ ਹੈ। ਔਰ ਇਸ ਇਲੈਕਸ਼ਨ ਦੇ ਨਾਲ ਹੋਰ ਵੀ ਕਈ ਭਰਮ ਭੁਲੇਖੇ ਨੇ ਜਿਹੜੇ ਉਹ ਵਿਰੋਧੀ ਪਾਰਟੀਆਂ ਦੇ ਤੇ ਉਹਨਾਂ ਦੇ ਲੀਡਰਾਂ ਦੇ ਨੇ ਜਿਹੜੇ ਕੱਢ ਦਿੱਤੇ ਨੇ। ਉਹ ਵਿਰੋਧੀ ਕਾਂਗਰਸ ਪਾਰਟੀ ਦੇ ਜਿਹੜੇ ਕਿ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਇਸ ਭੁਲੇਖੇ ਦੇ ਵਿੱਚ ਸੀਗੇ, ਇਹ ਖਾਬੀ ਪੁਲਾਓ ਪਕਾ ਰਹੇ ਸੀਗੇ ਕਿ ਜੀ ਹੁਣ ਤਾਂ ਮੁੜ ਕੇ ਉਹਨਾਂ ਦੀ ਸਤਾਈ ਦੇ ਵਿੱਚ ਫਤਿਹ ਨਿਸ਼ਚਿਤ ਹੈ, ਤੇ ਉਹਨਾਂ ਦੇ ਭੁਲੇਖੇ ਵੀ ਔਰ ਖਾਸ ਤੌਰ ਤੇ ਉਹਨਾਂ ਦੇ ਦਿੱਗਜ ਲੀਡਰਾਂ ਦੇ ਜਿਹੇ ਜਿਹੇ ਭੁਲੇਖੇ ਗਿੱਦੜਬਾਹਾ ਦੇ ਵਿੱਚ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਨਿਕਲੇ ਨੇ, ਮੈਂ ਸਮਝਦਾ ਕਿ ਕਾਫੀ ਚੀਜ਼ਾਂ ਦੀ ਕਲੈਰਿਟੀ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਨੇ ਕਰ ਦਿੱਤੀ ਹੈ। ਇਸੇ ਤਰੀਕੇ ਬੀਜੇਪੀ, ਉਹ ਬੀਜੇਪੀ ਜਿਹੜੀ ਇਹ ਗੱਲ ਕਲੇਮ ਕਰਦੀ ਸੀਗੀ ਕਿ ਜੀ ਅਸੀਂ ਸਤਾਈ ਦੇ ਵਿੱਚ, ਵੈਸੇ ਤਾਂ ਪ੍ਰਮਾਤਮਾ ਨੂੰ ਪਤਾ ਹੁੰਦਾ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਕੀ ਹੋਣਾ ਹੁੰਦਾ, ਪਰ ਮੈਂ ਸਮਝਦਾ ਕਿ ਕਾਫੀ ਸਥਿਤੀ ਸਪਸ਼ਟ ਹੈ ਜਿਹੜੀ ਉਹ ਇਹਨਾਂ ਹਲਕਿਆਂ ਦੇ ਵਿੱਚ ਕਰ ਦਿੱਤੀ ਹੈ। ਬੀਜੇਪੀ ਜਿਹੜੀ ਗੱਲ ਕਰਦੀ ਸੀਗੀ ਕਿ ਛੇ ਪਰਸੈਂਟ ਤੋਂ ਅੱਜ ਅਸੀਂ ਉੱਨੀ ਪਰਸੈਂਟ ਦੇ ਕਰੀਬ ਪਹੁੰਚ ਗਏ ਹਾਂ, ਤੇ ਮੁੜ ਕੇ ਦੁਬਾਰਾ ਆਪਦੇ ਉਹਨਾਂ ਹੀ ਫਿਗਰਾਂ ਤੇ ਪਹੁੰਚਾ ਦੇਣਾ ਲੋਕਾਂ ਵੱਲੋਂ ਇੱਕ ਵੱਡਾ ਫਤਵਾ ਜਿਹੜਾ ਉਹ ਦਿੱਤਾ ਹੈ। ਸੋ ਸਮੁੱਚੀ ਲੀਡਰਸ਼ਿਪ ਵੱਲੋਂ ਸਾਰਿਆਂ ਦਾ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ, ਬੜੀ ਸਾਫ਼ ਗੋਈ ਦੇ ਨਾਲ ਪੰਜਾਬ ਦੇ ਸਾਰੇ ਇਲੈਕਟੋਰੇਟ ਦਾ, ਸਾਰੇ ਵੋਟਰਾਂ ਦੇ ਇਹਨਾਂ ਚਾਰੇ ਹਲਕਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਫਤਵਾ ਜਿਹੜਾ ਉਹ ਦਿੱਤਾ। ਔਰ ਇਸ ਇਲੈਕਸ਼ਨ ਦੇ ਨਾਲ, ਇਹਨਾਂ ਰਿਜ਼ਲਟਸ ਦੇ ਨਾਲ ਇੱਕ ਚੀਜ਼ ਦੀ ਕਲੈਰਿਟੀ ਹੋ ਗਈ ਹੈ ਕਿ ਅੱਜ ਵੀ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਖੜੀ ਕੀਤੀ ਹੋਈ ਆਮ ਆਦਮੀ ਪਾਰਟੀ, ਜਿਹਨੇ ਕਰਪਸ਼ਨ ਨੂੰ ਨੱਥ ਪਾਉਣ ਦੇ ਵਿੱਚ ਕਸਰ ਨਹੀਂ ਛੱਡੀ, ਜਿਹਨੇ ਸਿਹਤ ਔਰ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਦਾ ਕੰਮ ਕੀਤਾ, ਉਹ ਪਾਰਟੀ, ਉਹ ਸਰਕਾਰ ਜਿਹਨੇ ਤਕਰੀਬਨ ਅੜਤਾਲੀ ਹਜ਼ਾਰ ਨੌਕਰੀਆਂ ਨੇ ਜਿਹੜੀਆਂ ਨੌਜਵਾਨਾਂ ਨੂੰ ਬਿਨਾਂ ਪੈਸੇ ਔਰ ਬਿਨਾਂ ਸਿਫਾਰਸ਼ਾਂ ਤੋਂ ਦਿੱਤੀਆਂ ਨੇ, ਔਰ ਹੋਰ ਅਨੇਕਾਂ ਕੰਮ ਜਿਹੜੇ ਕੀਤੇ ਨੇ, ਉਹ ਉਹਦੇ ਹੱਕ ਦੇ ਵਿੱਚ ਫਤਵਾ ਜਿਹੜਾ ਇਹ ਦਿੱਤਾ। ਔਰ ਜੇ ਥੋੜੇ ਜਿਹੇ ਸਪੈਸੀਫਿਕਸ ਦੀ ਗੱਲ ਕਰੀਏ ਤੇ ਜਿਹੜੀ ਗੱਲ ਮੈਂ ਪਹਿਲਾਂ ਜਿੱਥੋਂ ਸ਼ੁਰੂ ਕੀਤੀ ਸੀਗੀ ਕਿ ਤੁਸੀਂ ਵੀ ਕਈ ਵਾਰੀ ਮੀਡੀਆ ਵਾਲੇ ਪੁੱਛ ਲੈਂਦੇ ਸੀਗੇ, ਇਹ ਮੈਂ ਇਸ ਕਰਕੇ ਵੰਸ ਫॉर ਆਲ ਕਲੀਅਰ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਵੀ ਆਈਡੀਆ ਹੋਵੇ ਵੀ ਅੱਜ ਖੜੇ ਕਿੱਥੇ ਆ ਆਪਾਂ। ਤਕਰੀਬਨ ਬਿਆਲੀ ਪਰਸੈਂਟ ਵੋਟ ਸ਼ੇਅਰ ਦੇ ਨਾਲ ਬਾਨਵੇਂ ਸੀਟਾਂ ਆਈਆਂ ਸੀਗੀਆਂ ਅੱਜ ਤੋਂ ਢਾਈ ਸਾਲ ਪਹਿਲਾਂ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ। ਪਾਰਲੀਮੈਂਟ ਦੇ ਚੋਣਾਂ ਦੇ ਵਿੱਚ ਕਿਉਂਕਿ ਉਦੋਂ ਮੁੱਦੇ ਮਸਲੇ ਨੇ ਜਿਹੜੇ ਉਹ ਨੈਸ਼ਨਲ ਲੈਵਲ ਤੇ ਕੰਸੀਡਰ ਹੁੰਦੇ ਨੇ, ਤੇ ਉਹ ਵੋਟ ਸ਼ੇਅਰ ਸਾਡਾ ਘਟ ਕੇ ਬਿਆਲੀ ਤੋਂ ਛੱਬੀ ਪਰਸੈਂਟ ਤੇ ਪਹੁੰਚ ਗਿਆ ਸੀਗਾ, ਕਾਂਗਰਸ ਦਾ ਸਾਡੇ ਬਰਾਬਰ ਸੀਗਾ ਤੇ ਬੀਜੇਪੀ ਦਾ ਤਕਰੀਬਨ ਛੇ ਤੋਂ ਉੱਨੀ ਪਰਸੈਂਟ ਤੇ ਪਹੁੰਚ ਗਿਆ ਸੀਗਾ। ਤੇ ਜੇ ਆਪਾਂ ਇਹਨਾਂ ਇਲੈਕਸ਼ਨਾਂ ਨੂੰ, ਜਿਹੜੀਆਂ ਕਿ ਪਹਿਲੀ ਵਾਰੀ ਇਸ ਤਰੀਕੇ ਨਾਲ ਹੋਇਆ ਕਿ ਕਿਸੇ ਸਰਕਾਰ ਦੇ ਵਿੱਚ ਇੰਨੀ ਫ੍ਰੀ ਫੇਅਰ, ਬਿਨਾਂ ਡਰ ਦੇ ਬਿਨਾਂ ਭੈ ਦੇ ਇਲੈਕਸ਼ਨ ਹੋਈ, ਔਰ ਖਾਸ ਤੌਰ ਤੇ ਇਹੋ ਜਿਹੇ ਹਲਕਿਆਂ ਦੇ ਵਿੱਚ ਡੇਰਾ ਬਾਬਾ ਨਾਨਕ ਤੇ ਜਿੱਥੇ ਦੇ ਲੀਡਰਾਂ ਨੇ ਗੈਂਗਸਟਰਿਜ਼ਮ ਦਾ ਤੇ ਹੋਰ ਪਤਾ ਨਹੀਂ ਕੀ ਕੀ ਕਿਹੋ ਜਿਹੇ ਕਿਹੋ ਜਿਹੇ ਲੋਕ ਪਾਲੇ ਹੋਏ ਸੀ ਆਪਦੀਆਂ ਸਰਕਾਰਾਂ ਦੇ ਵਿੱਚ, ਕਿਹੋ ਜਿਹੇ ਦੀ ਪੁਸ਼ਤ ਪਨਾਹੀ ਕੀਤੀ ਹੋਈ ਸੀਗੀ, ਤੇ ਇਹੋ ਜਿਹੀ ਜੋ ਸੀਗਾ ਉਹ ਗਿੱਦੜਬਾਹਾ ਦੇ ਵਿੱਚ ਸੀਗਾ। ਹੁਣ ਜੇ ਇਹਨਾਂ ਇਲੈਕਸ਼ਨਾਂ ਦੀ ਗੱਲ ਕਰ ਲਈਏ, ਇਹਨਾਂ ਰਿਜ਼ਲਟਸ ਦੀ ਗੱਲ ਕਰ ਲਈਏ ਤੇ ਵੈਸੇ ਤਾਂ ਹਰ ਸੀਟ ਦੇ ਉੱਪਰ ਹੀ, ਚਾਹੇ ਪੇਂਡੂ ਹਲਕੇ ਇਲਾਕੇ ਦੀ ਗੱਲ ਕਰ ਲਈਏ, ਚਾਹੇ ਸ਼ਹਿਰੀ ਇਲਾਕੇ ਦੀ ਗੱਲ ਕਰ ਲਈਏ, ਹਰ ਜਗ੍ਹਾ ਤੇ ਦੇ ਉੱਪਰ ਹੀ ਆਲਮੋਸਟ ਆਮ ਆਦਮੀ ਪਾਰਟੀ ਦੀ ਲੀਡ ਹਰ ਜਗ੍ਹਾ। ਪਰ ਜੇ ਬ੍ਰੌਡਲੀ ਤੁਹਾਨੂੰ ਸਾਰਿਆਂ ਦਾ ਮੈਂ ਟੋਟਲ ਕਰਕੇ ਦੱਸਾਂ ਤੇ ਆਮ ਆਦਮੀ ਪਾਰਟੀ ਨੂੰ ਛਿਆਲੀ ਪਰਸੈਂਟ ਟੋਟਲ ਵੋਟ ਪਈ ਹੈ, ਕਾਂਗਰਸ ਨੂੰ ਤੇਤੀ ਪਰਸੈਂਟ ਤੇ ਬੀਜੇਪੀ ਮਹਿਜ਼ ਦਸ ਪਰਸੈਂਟ। ਦਸ ਪਰਸੈਂਟ ਦੇ ਵਿੱਚੋਂ ਵੀ ਉਹਨਾਂ ਦਾ ਜਿਹੜਾ ਵੋਟ ਸ਼ੇਅਰ ਹੈ ਉਹ ਬਰਨਾਲਾ ਦੇ ਵਿੱਚ ਸਿਰਫ ਇੱਕੋ ਇੱਕ ਇਹੋ ਜਿਹੀ ਸੀਟ ਹੈ ਜਿੱਥੇ ਮਹਿਜ਼ ਇੱਕ ਪਰਸੈਂਟ ਤੇ ਉਹ ਆਪਦਾ ਵੋਟ ਸ਼ੇਅਰ ਬਚਾ ਸਕੇ ਨੇ। ਬਾਕੀ ਦੋਨਾਂ ਸੀਟਾਂ ਦੇ ਉੱਪਰ, ਕਿਉਂਕਿ ਚੱਬੇਵਾਲ ਦੇ ਵਿੱਚ ਤਾਂ ਕੋਈ ਬੀਜੇਪੀ ਦਾ ਉਹ ਹੀ ਨਹੀਂ ਸੀਗਾ, ਔਰ ਉੱਥੇ ਵੀ ਚਾਰ ਪਰਸੈਂਟ ਵੋਟ ਪਈ ਹੈ ਔਰ ਚਾਰ ਪੰਜ ਪਰਸੈਂਟ ਤੋਂ ਵੱਧ ਐਵਰੇਜ ਉਹਨਾਂ ਦੀ ਆਈ ਹੈ। ਔਰ ਇੱਕ ਭੁਲੇਖਾ, ਅੱਜ ਇੱਕ ਭੁਲੇਖਾ ਕੱਢ ਦੇਣਾ ਉਹਨਾਂ ਦਾ ਜ਼ਿਆਦਾ ਜ਼ਰੂਰੀ ਹੈ ਕਿ ਜਿਹੜੀ ਬੀਜੇਪੀ ਇਹ ਸੋਚਦੀ ਸੀਗੀ ਕਿ ਅਰਬਨ ਏਰੀਆਜ਼ ਦੇ ਵਿੱਚ ਉਹਨਾਂ ਦੀ ਬਹੁਤ ਮਜ਼ਬੂਤ ਪਕੜ ਹੈ ਤੇ ਉੱਥੋਂ ਉਹ ਰਿਵਾਈਵ ਕਰ ਜਾਣਗੇ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਰਬਨ ਚਾਰ ਹਲਕਿਆਂ ਦੇ ਵਿੱਚ, ਤਿੰਨ ਹਲਕਿਆਂ ਦੇ ਵਿੱਚ ਗਿੱਦੜਬਾਹਾ, ਡੇਰਾ ਬਾਬਾ ਨਾਨਕ ਔਰ ਬਰਨਾਲਾ, ਬਰਨਾਲਾ ਚਾਹੇ ਅਸੀਂ ਬੇਸ਼ੱਕ ਲੂਜ਼ ਕੀਤੇ ਪਰ ਉਹ ਵੀ ਅਸੀਂ ਵਿੱਚ ਕਾਊਂਟ ਕਰਕੇ ਚੱਲਦੇ ਹਾਂ। ਇਹਨਾਂ ਚਾਰਾਂ ਹਲਕਿਆਂ ਦੇ, ਤਿੰਨ ਹਲਕਿਆਂ ਦੇ ਵਿੱਚ ਅਰਬਨ ਏਰੀਆਜ਼ ਨੇ, ਮਿਊਨਿਸਪਲ ਕਮੇਟੀਆਂ ਨੇ। ਚੱਬੇਵਾਲ ਦੇ ਵਿੱਚ ਸਿਰਫ ਪਿੰਡ ਨੇ, ਕੋਈ ਮਿਊਨਿਸਪਲ ਕਮੇਟੀ ਨਹੀਂ ਹੈ। ਪਰ ਫਿਰ ਵੀ ਇਹਨਾਂ ਤਿੰਨਾਂ ਦਾ ਵੀ ਜੇ ਰਿਜ਼ਲਟ ਦੇਖੀਏ ਤੇ ਅਰਬਨ ਏਰੀਆਜ਼ ਦੇ ਵਿੱਚੋਂ ਕਮੇਟੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਤਰਤਾਲੀ ਪਰਸੈਂਟ, ਕਾਂਗਰਸ ਛੱਤੀ ਪਰਸੈਂਟ ਤੇ ਬੀਜੇਪੀ ਮਹਿਜ਼ ਦਸ ਪਰਸੈਂਟ। ਔਰ ਦੋ ਹਲਕਿਆਂ 'ਚ ਖਾਸ ਤੌਰ ਤੇ ਗਿੱਦੜਬਾਹਾ ਔਰ ਡੇਰਾ ਬਾਬਾ ਨਾਨਕ ਮਹਿਜ਼ ਚਾਰ ਔਰ ਪੰਜ ਪਰਸੈਂਟ ਵੋਟ ਹੈ ਜਿਹੜੀ ਉਹਨਾਂ ਨੂੰ ਅਰਬਨ ਏਰੀਆਜ਼ ਦੇ ਵਿੱਚ ਪਈ ਹੈ। ਸੋ ਮੈਂ ਇਹਨਾਂ ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਇਸ ਭੁਲੇਖੇ ਦੇ ਵਿੱਚ, ਕਿਉਂਕਿ ਅੱਜ ਲੋਕ ਸ਼ਹਿਰਾਂ ਦੇ ਵੀ ਇਹ ਫੀਲ ਕਰਦੇ ਨੇ ਕਿ ਜੇ ਤਿੰਨ ਸੌ ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ ਤਾਂ ਸ਼ਹਿਰਾਂ ਦੇ ਵਿੱਚ ਵੀ ਮਿਲ ਰਹੀ ਹੈ, ਜੇ ਨੌਜਵਾਨ ਬੱਚਿਆਂ ਨੂੰ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਮਿਲ ਰਹੀਆਂ ਨੇ ਤੇ ਉਹ ਸ਼ਹਿਰਾਂ ਦੇ ਵਿੱਚ ਵੀ ਮਿਲ ਰਹੀਆਂ ਨੇ। ਸੋ ਮੇਰੀ ਇਹਨਾਂ ਨੂੰ ਬੇਨਤੀ ਹੈ ਕਿ ਪੋਲਰਾਈਜ਼ ਕਰਨ ਦੀ ਥਾਂ ਕੰਮ ਦੀ ਗੱਲ ਕਰੋ। ਆਮ ਆਦਮੀ ਪਾਰਟੀ ਸਕੂਲਾਂ ਦੀ, ਕਾਲਜਾਂ ਦੀ, ਡਿਵੈਲਪਮੈਂਟ ਦੀ, ਨੌਕਰੀਆਂ ਦੀ, ਪ੍ਰੋਸਪੈਰਿਟੀ ਦੀ ਗੱਲ ਕਰਨ ਵਾਲੀ ਪਾਰਟੀ ਹੈ। ਉਹੀ ਮੁੱਦੇ ਮਕਸਦ ਲੈ ਕੇ ਚੱਲੇ ਹਾਂ। ਢਾਈ ਸਾਲਾਂ ਦਾ ਜਿਹੜਾ ਫਤਵਾ ਤਕਰੀਬਨ ਪਚੱਤਰ ਪਰਸੈਂਟ, ਚਾਰ ਚੋਂ ਤਿੰਨ ਜਿਤਾ ਕੇ ਬੜਾ ਕਲੀਅਰ ਕੱਟ ਮੈਂਡੇਟ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਇਹਨਾਂ ਚਾਰਾਂ ਸੀਟਾਂ ਦੇ ਉੱਪਰ ਦੇ ਦਿੱਤਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੀ ਲਾਮਿਸਾਲ ਜਿੱਤ ਹੈ ਜਿਹੜੀ ਉਹ ਪਹਿਲਾਂ ਜੋ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਨੇ ਉਹਦੇ ਵਿੱਚ ਔਰ ਫਿਰ ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੇ ਵਿੱਚ ਦਰਜ ਹੋਏਗੀ। ਔਰ ਉਚੇਚੇ ਤੌਰ ਤੇ ਇਹਦੇ ਲਈ ਮੈਂ ਦਿਲ ਦੀਆਂ, ਪਾਰਟੀ ਪ੍ਰਧਾਨ ਹੋਣ ਦੇ ਨਾਤੇ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਉਹਨਾਂ ਸਾਰੇ ਸਾਡੇ ਸਾਥੀਆਂ ਦਾ, ਖਾਸ ਤੌਰ ਤੇ ਵਰਕਰਸ ਦਾ, ਵੋਲੰਟੀਅਰਸ ਦਾ, ਜਿਹੜੇ ਕਿ ਜਿੰਦ ਜਾਨ ਨੇ ਪਾਰਟੀ ਦੀ, ਉਹਨਾਂ ਦਾ, ਸਾਰੇ ਸਾਡੇ ਅਹੁਦੇਦਾਰ ਸਾਹਿਬਾਨ ਦਾ, ਸਾਰੇ ਦੇ ਸਾਰੇ ਸਾਡੇ ਐਮਐਲਏ ਔਰ ਮੰਤਰੀ ਸਾਹਿਬਾਨ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਚੋਣਾਂ ਦੇ ਵਿੱਚ ਆਪਣਾ ਘਰ-ਬਾਰ ਛੱਡ ਕੇ ਇਹਨਾਂ ਚੋਣਾਂ ਦੇ ਵਿੱਚ ਕੈਂਪੇਨ ਕੀਤੀ ਤੇ ਜਿੱਤ ਦਰਜ ਕੀਤੀ। ਸੋ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪ੍ਰਧਾਨ ਹੋਣ ਦੇ ਨਾਤੇ ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਕਰਦਾ। ਔਰ ਨਿੱਜੀ ਤੌਰ ਤੇ ਮੇਰੇ ਵੱਲੋਂ ਔਰ ਮੇਰੇ ਵੀਰ ਸ਼ੈਰੀ ਕਲਸੀ ਵੱਲੋਂ ਜੇ ਪਾਰਟੀ ਦਾ, ਅਰਵਿੰਦ ਜੀ ਦਾ, ਸਮੁੱਚੀ ਪੀਏਸੀ ਦਾ ਧੰਨਵਾਦ ਕਰਦਾ, ਮਾਨ ਸਾਹਿਬ ਦਾ, ਸਾਰੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਸਾਨੂੰ ਦੋਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ ਪ੍ਰਧਾਨ ਤੇ ਵਰਕਿੰਗ ਪ੍ਰੈਜ਼ੀਡੈਂਟ ਹੋਣ ਦੇ ਨਾਤੇ। ਮੈਂ ਵਿਸ਼ਵਾਸ ਦਿਵਾਉਣਾ ਪੰਜਾਬ ਦੇ ਸਾਡੇ ਸਾਰੇ ਵਰਕਰਸ ਨੂੰ, ਵਲੰਟੀਅਰਸ ਨੂੰ ਕਿ ਇੱਕ ਟੀਮ ਬਣ ਕੇ ਪਰਿਵਾਰ ਦੀ ਤਰ੍ਹਾਂ ਸਾਰਿਆਂ ਨੂੰ ਨਾਲ ਲੈ ਕੇ, ਬੁੱਕਲ ਦੇ ਵਿੱਚ ਲੈ ਕੇ ਚੱਲਾਂਗੇ, ਤਗੜੇ ਹੋ ਕੇ ਚੱਲਾਂਗੇ। ਜਿਹੜੇ ਉਹਨਾਂ ਦੇ ਮੁੱਦੇ ਮਸਲੇ ਨੇ ਉਹ ਵੀ ਹੱਲ ਹੋਣਗੇ ਤੇ ਸਤਾਈ ਦੇ ਵਿੱਚ ਲੜਾਈ ਹੈ ਜਿਹੜੀ ਉਹ ਬੜੀ ਹਿੰਮਤ ਦੇ ਨਾਲ ਲੜਾਂਗੇ ਔਰ ਜਿੱਤ ਹੈ ਜਿਹੜੀ ਉਹ ਜੋ ਬਾਈ ਦੀ ਸੀ ਉਸ ਤੋਂ ਵੀ ਵੱਡੀ ਜਿੱਤ ਹੈ ਜਿਹੜੀ ਉਹ ਹਾਸਲ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ।
ਸਰ, ਅਕਾਲੀ दल ने एक चीज कही है कि मार्टरडम डे है और उसकी वजह से इलेक्शंस कैंपेन नहीं हो सकता है। आम आदमी पार्टी की क्या राय है, क्योंकि उन्होंने अपील इलेक्शन कमीशन और आम आदमी पार्टी सरकार से।
कौन सा मार्टिन जी, कब की बात करें?
ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲਾ ਹੈ।
म्यूनिसिपल इलेक्शंस
ਉਹਨਾਂ ਨੇ ਕਿਹਾ ਵੀ ਜਿਹੜੇ ਨਿਗਮ ਦੇ ਇਲੈਕਸ਼ਨ ਆ, ਉਹ ਜਨਵਰੀ ਚ ਕਰਵਾਏ ਜਾਣ, ਦਸੰਬਰ ਚ ਨਾ ਕਰਵਾਏ ਜਾਣ।
ਪੰਦਰਾਂ ਤੋਂ पंद्रह से इकतीस में ना कराएं दिसंबर में,
ਪੰਦਰਾਂ ਤਰੀਕ ਦਾ ਆਪਾਂ ਸ਼ਹੀਦੀ ਜੋੜ ਮੇਲਾ।
पंद्रह से इकतीस,
दिसंबर ना करवा के आगे करवाएं।
ये अकाली दल ने अपील किया है।
हाँ जी, अकाली दल ने अपील की है।
ਕਿਉਂਕਿ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਹੈ ਫਤਿਹਗੜ੍ਹ ਸਾਹਿਬ।
उन्होंने कहा कि शहीदी दिवस है जो साहिबजादों की
अच्छा, नहीं, ये एक्चुअली मैं आज आउट ऑफ स्टेशन था, मैं ये देख नहीं पाया, लेकिन डेफिनेटली ये उन्होंने इलेक्शन कमीशन को लिखा है,
जी जी और
ਹਾਂਜੀ ਹਾਂਜੀ।
स्टेट इलेक्शन कमीशन।
अपील आप लोगों को से भी की है स्टेट गवर्नमेंट।
हाँ ठीक है, कोई बात नहीं, इसके बारे में सीएम साहब से विचार चर्चा करेंगे और इलेक्शन कमीशन से बात करेंगे, इनकेस अगर कुछ हो सकता हुआ तो डेफिनेटली, क्योंकि इसमें एक थोड़ा सा इशू ये है, वैसे बात मैं उनकी बात से आ, मेरे मैंने मैटर देखा नहीं है, लेकिन फिर भी आ, इसमें इशू डेट बाउंड इस करके है क्योंकि गवर्नमेंट ऑफ पंजाब ने एक अंडरटेकिंग दी हुई है कि इकतीस मार्च से पहले we have to complete the process, so लेकिन फिर भी we look into their their request.
ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਜਿਹੜਾ ਅਹ, ਜਿਵੇਂ ਜਲੰਧਰ ਜਿਮਨੀ ਚੋਣ ਹੋਈ ਆ, ਉੱਥੇ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਸੀਐਮ ਸਾਹਿਬ ਨੇ ਵੀ ਇਹਨੂੰ ਅ, ਬਣਾ ਦਿਓ, ਆਪਣੇ ਐਮਐਲਏ ਤੁਸੀਂ ਬਣਾ ਦਿਓ, ਮੰਤਰੀ ਬਣਾਵਾਂਗੇ। ਪਰ ਇੱਥੇ ਤਾਂ ਮੰਤਰੀ ਦਾ ਤਾਂ ਵਾਅਦਾ ਨਹੀਂ ਕੀਤਾ ਤੁਹਾਡੇ ਆਗੂ ਨੇ। ਜਿਹੜੇ ਚਾਰ ਜਿਮਨੀ ਚੋਣਾਂ ਹੋਈਆਂ ਨੇ, ਉੱਥੇ ਕਿਹਾ ਵੀ ਤੁਸੀਂ ਇਹਨਾਂ ਨੂੰ ਵੋਟਾਂ ਪਾਓ, ਅਸੀਂ ਸਰ ਵਧੀਆ ਉੱਥੇ ਜਗ੍ਹਾ ਦੇਵਾਂਗੇ, ਤੁਹਾਡੇ ਆਗੂਆਂ ਨੇ ਕੀਤਾ। ਹੁਣ ਕੀ ਉਹਨਾਂ ਨੂੰ, ਤੁਸੀਂ ਪਾਰਟੀ ਪ੍ਰਧਾਨ ਹੋ, ਜਿਹੜੇ ਹੁਣ ਜਿੱਤੇ ਨੇ, ਲੋਕਾਂ ਨੇ ਆਪਣਾ ਫਰਜ਼ ਪੂਰਾ ਕਰਤਾ, ਕੀ ਉਹਨਾਂ ਨੂੰ ਸਰਕਾਰ ਦੇ ਵਿੱਚ ਕੋਈ ਜਾਂ ਇਹੋ ਜਿਹੀ ਜਗ੍ਹਾ ਸੇਵਾ ਸਿਫਾਰਸ਼ ਕਰੋਗੇ?
ਨਹੀਂ, ਦੇਖੋ ਦੇਖੋ ਇਹ ਇਹਦਾ ਇਹਦਾ ਜਿਹੜਾ ਪ੍ਰੈਰੋਗੇਟਿਵ ਹੈ ਉਹ ਕੇਜਰੀਵਾਲ ਸਾਹਿਬ ਦਾ, ਮਾਨ ਸਾਹਿਬ ਹੋਰਾਂ ਦਾ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੂੰਗਾ। ਪਰ ਤੁਸੀਂ ਇਹ ਮੰਨ ਕੇ ਚੱਲੋ ਨਾ ਵੀ ਜਿੱਥੇ ਇਹ ਕਮਿਟ ਕੀਤੇ ਬਗੈਰ ਹੀ ਜਿਨ੍ਹਾਂ ਹਲਕਿਆਂ ਦੇ ਲੋਕਾਂ ਨੇ ਏਡਾ ਵੱਡਾ ਫਤਵਾ ਦੇ ਦਿੱਤਾ, that means ਉਹਨਾਂ ਨੇ ਕਿਸੇ ਅਹੁਦੇ ਵਾਸਤੇ ਨਹੀਂ ਦਿੱਤਾ, ਉਹਨਾਂ ਨੇ ਆਪਦੇ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਦਿੱਤਾ। ਤੇ ਡਿਵੈਲਪਮੈਂਟ ਦੇ ਕੰਮਾਂ ਦੀ ਜਿੱਥੇ ਤੱਕ ਗੱਲ ਹੈ, ਮੈਂ ਗਾਰੰਟੀ ਕਰਦਾ ਕਿ ਪੰਜਾਬ ਸਰਕਾਰ ਵੱਲੋਂ ਜਿਵੇਂ ਬਾਕੀ ਹਲਕਿਆਂ ਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਦੀ ਹਨੇਰੀ ਚੱਲ ਰਹੀ ਹੈ, ਇਹਨਾਂ ਚਾਰੇ ਹਲਕਿਆਂ ਦੇ ਵਿੱਚ ਵੀ ਕੋਈ ਕਸਰ ਡਿਵੈਲਪਮੈਂਟ ਦੇ ਕੰਮਾਂ ਦੀ ਨਹੀਂ ਛੱਡੀ ਜਾਊਗੀ।
ਅਮਨ ਜੀ, ਜਿੱਤ
ਅਮਨ ਜੀ, ਪ੍ਰਤਾਪ ਸਿੰਘ Bajwa ਨੇ ਨਾ ਇੱਕ ਚੀਜ਼ ਕਹੀ ਹੈ ਕੱਲ, ਉਹ
Sir, winter session of parliament शुरू हो
ਇੱਕ ਇੱਕ
ਕਹਿੰਦੇ ਨੇ ਕਿ
रहा है।
ਹਾਂਜੀ, ਸੌਰੀ, ਦੁਬਾਰਾ ਬੋਲੇ।
ਆਮ ਆਦਮੀ ਪਾਰਟੀ ਇਹ ਨਾ ਸੁ- ਪ੍ਰਤਾਪ ਸਿੰਘ ਬਾਜਵਾ ਨੇ ਕੱਲ ਇਹ ਗੱਲ ਕਹੀ ਹੈ, ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਅਹ, ਦੀ ਕੋਈ ਕੋਈ ਖਾਸ ਜਿੱਤ ਨਹੀਂ ਹੈ। ਉਹ ਕਹਿੰਦੇ ਕਿਉਂਕਿ ਅਕਾਲੀ ਦਲ ਚੋਣ ਮੈਦਾਨ ਚੋਂ ਬਾਹਰ ਸੀ, ਉਹ ਇਹਨਾਂ ਨਾਲ ਰਲ ਮਿਲ ਕੇ ਕਹਿੰਦੇ ਉਹ ਤਾਂ ਜਿੱਤ ਕੇ, ਵਰਨਾ ਕਹਿੰਦੇ ਕੋਈ ਬਹੁਤੀ ਖੁਸ਼ੀ ਵਾਲੀ ਗੱਲ ਨਹੀਂ ਹੈਗੀ।
ਦੇਖੋ, ਇਸ ਤਰ੍ਹਾਂ ਹੈ ਇਸ ਤਰ੍ਹਾਂ ਹੈ ਕਿ ਸਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਊਂ ਚਲੋ ਉੱਪਰੋਂ ਉੱਪਰੋਂ ਜੋ ਮਰਜ਼ੀ ਕਹੀ ਜਾਂਦੇ ਹੋਣ, ਪਰ ਅੰਦਰ ਤਾਂ ਉਹ ਸਾਡੇ ਨਾਲੋਂ ਵੱਧ ਉਹ ਵੀ ਉਹਨਾਂ ਦੇ ਮਨ ਦੇ ਵਿੱਚ ਵੀ ਲੱਡੂ ਫੁੱਟਦੇ ਹੋਣਗੇ ਕਿ ਉਹਨਾਂ ਦੇ ਜਿਹੜੇ ਦੋ ਸਾਥੀ ਕੁਲੀਗ ਸੀਗੇ, ਜਿਹੜੇ ਉਹਨਾਂ ਦੀ ਮੁੱਖ ਮੰਤਰੀ ਵਾਲੇ ਕੁਰਸੀ ਦੇ ਸੁਪਨੇ ਨੂੰ ਦੇ ਪਾਵਿਆਂ ਨੂੰ ਕੁਰਸੀ ਨੂੰ ਹੱਥ ਪਾਉਣ ਨੂੰ ਤਿਆਰ ਬੈਠੇ ਸੀਗੇ, ਉਹਨਾਂ ਦਾ ਕੰਮ ਦੋ ਹਲਕਿਆਂ ਦੇ ਲੋਕਾਂ ਨੇ ਨਿਬੇੜਤਾ। ਸੋ ਉਹ ਤੁਸੀਂ ਬਿਨਾਂ ਕੈਮਰੇ ਤੋਂ ਉਹਨਾਂ ਨਾਲ ਗੱਲ ਕਰੋਗੇ, ਉਹ ਤਾਂ ਬਾਗੋ ਬਾਗ ਨੇ।
Sir, winter session sir winter session of parliament शुरू हो रही है, उसी बीच में किसानों ने एक कहा है कि फास्ट टू डेथ करेंगे, दूसरे में कहा है कि छह दिसंबर को वो दिल्ली कूच करेंगे, मार्च करेंगे।
ਅਮਨ ਜੀ, ਜਿਸ ਤਰੀਕੇ ਦੇ ਨਾਲ ਤਿੰਨ
किस तरह से देखते हैं इन मुद्दों को?
देखिए, ऐसा है कि हम तो किसानों से जितनी बार भी मीटिंग हुई पंजाब सरकार की, सी एम साहब की, हम तो हमेशा कहते रहे कि जो आपके मुद्दे मसले केंद्र के साथ हैं उनको हम उठाने के लिए, हल करवाने के लिए तैयार हैं। और इस बार भी हमारी पार्टी के सारे मेंबर पार्लियामेंट, चाहे वो लोकसभा के चाहे राज्यसभा के, जो जायज मुद्दे मसले किसान भाइयों के के साथ साथ और भी जिस वर्ग के भी हैं, उनको हमारे साथ मेंबर पार्लियामेंट्स वो उठाएंगे। हाँ, ये तो आ, अब जो मसले जो हल करने हैं वो तो केंद्र सरकार ने करने हैं, लेकिन जिस तरह से उन्होंने पिछले प्रोक्योरमेंट सीजन में हमने देखा कि सिर्फ किसानों को ही नहीं, व्यापारी भाइयों को भी, शैलर वालों को, आड़तियों को जिस तरीके से खराब करने की कोशिश की है, आज बीजेपी का केंद्र सरकार का चेहरा है वो नंगा हो चुका है पंजाब के लोगों के सामने।
ਸਰ, ਜਿਸ ਤਰੀਕੇ ਦੇ ਨਾਲ ਤਿੰਨ ਵਿਧਾਨ
ਅਮਨ ਜੀ, ਅਮਨ ਜੀ, ਰਵਨੀਤ ਬਿੱਟੂ ਦਾ ਇੱਕ ਬਿਆਨ ਸਾਹਮਣੇ ਆਇਆ ਹੈ ਜਿਸ ਦੇ ਵਿੱਚ
ਇਲੈਕਸ਼ਨ ਦੌਰਾਨ ਅਕਾਲੀ ਦਲ ਦੀ ਵੋਟ ਤਾਂ ਡਾਇਵਰਟ ਹੋਈ ਹੈ ਕਿਸੇ ਪਾਸੇ। ਤੁਹਾਡਾ ਕੀ ਮੰਨਣਾ, ਉਹ ਆਮ ਆਦਮੀ ਪਾਰਟੀ ਨੂੰ ਫਾਇਦਾ ਮਿਲੇ ਜਾਂ ਕਾਂਗਰਸ ਨੂੰ ਫਾਇਦਾ ਮਿਲੇ?
ਦੇਖੋ, ਇਸ ਤਰ੍ਹਾਂ ਹੈ ਕਿ ਉਹਨਾਂ ਦੀ ਵੋਟ ਡਾਇਵਰਟ ਹੋਈ ਹੈ, ਜਦੋਂ ਕੋਈ ਪਾਰਟੀ ਨਹੀਂ ਖੜੀ ਹੋਊਗੀ ਤੇ ਕਿਸੇ ਨਾ ਕਿਸੇ ਤਾਂ ਪਾਸੇ ਲੋਕਾਂ ਨੇ ਜਾਣਾ ਹੀ ਹੈ। ਹੋ ਸਕਦਾ ਕਿ ਉਹਨਾਂ ਦੀ ਵੋਟ ਹੈ ਜਿਹੜੀ, ਕਿਉਂਕਿ ਵੋਟਰ ਵੀ ਜਿਹੜਾ ਹੈਗਾ ਉਹ ਕਿਸੇ ਪਾਰਟੀ ਦਾ ਬੰਦਾ ਬਾਅਦ ਚ ਹੈ, ਪਹਿਲਾਂ ਉਸ ਹਲਕੇ ਦਾ ਵਸਿੰਦਾ ਵੀ ਤਾਂ ਹੈਗਾ ਨਾ। ਉਹਨਾਂ ਲੋਕਾਂ ਨੇ ਵੀ ਦੇਖਿਆ ਸੁਣਿਆ ਹੋਊਗਾ, ਸੋਚਿਆ ਹੋਊਗਾ ਕਿ ਜੇ ਹਲਕੇ ਦੀ ਡਿਵੈਲਪਮੈਂਟ ਕਰਾਉਣੀ ਹੈ ਤੇ ਫਿਰ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਵੋਟ ਪਾਈਏ। ਹੋ ਸਕਦਾ ਮੈਜੋਰਿਟੀ ਵੋਟ ਸਾਨੂੰ ਆਈ ਹੋਵੇ, ਪਰ ਇਹਦੇ ਨਾਲ ਨਾਲ ਮੇਰਾ ਤੁਹਾਨੂੰ ਇੱਕ ਸਵਾਲ ਇਹ ਵੀ ਹੈ ਕਿ ਜਲੰਧਰ ਵੈਸਟ ਦੇ ਵਿੱਚ ਤਾਂ ਅਕਾਲੀ ਦਲ ਖੜਾ ਸੀਗਾ, ਉੱਥੇ ਕਿੰਨੀਆਂ ਕੁ ਵੋਟਾਂ ਪਈਆਂ ਸੀ ਉਹਨਾਂ ਨੂੰ? ਉੱਥੇ ਵੀ ਅਸੀਂ ਅਠੱਤੀ ਹਜ਼ਾਰ ਦੇ ਮਾਰਜਨ ਤੇ ਜਿੱਤੇ ਸੀਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਪਰਮਿਊਟੇਸ਼ਨ ਕੰਬੀਨੇਸ਼ਨ ਨੂੰ ਆਪਾਂ ਜਿਵੇਂ ਮਰਜ਼ੀ ਐਕਸਪ੍ਰੈਸ ਕਰ ਲਈਏ, ਜਿਵੇਂ ਮਰਜ਼ੀ ਕਹਿ ਲਈਏ, ਪਰ fact of the matter is ਕਿ ਪੰਜਾਬ ਦੇ ਲੋਕ ਅੱਜ ਸਮਝ ਚੁੱਕੇ ਨੇ ਕਿ ਜੇ ਡਿਵੈਲਪਮੈਂਟ ਕਰਾਉਣੀ ਹੈ ਪੰਜਾਬ ਦੀ, ਜੇ ਮੁੜ ਦੁਬਾਰਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਰਾਹਾਂ ਤੇ ਚੜਾਉਣਾ ਹੈ, ਤੇ ਆਮ ਆਦਮੀ ਪਾਰਟੀ ਹੀ ਕੱਲਮ ਕੱਲਾ ਵਿਕਲਪ ਹੈ।
ਅਮਨ ਜੀ, ਬਰਨਾਲੇ ਨੂੰ ਕਿਵੇਂ ਦੇਖਦੇ ਹੋ?
ਅਮਨ ਜੀ, ਜਿਸ ਤਰੀਕੇ ਦੇ ਨਾਲ
ਬਰਨਾਲਾ ਤੁਹਾਡੀ ਰਾਜਧਾਨੀ ਦਾ ਹਿੱਸਾ ਸੀ।
ਅਮਨ ਜੀ, ਰਵਨੀਤ ਬਿੱਟੂ ਦਾ ਬਿਆਨ ਆਇਆ,
ਹਾਂਜੀ,
ਤਿੰਨ ਸੀਟਾਂ ਤਿੰਨ ਸੀਟਾਂ ਜਿੱਤੇ।
ਰਵਨੀਤ ਬਿੱਟੂ ਦਾ ਬਿਆਨ ਆਇਆ ਕਿ ਚਰਨਜੀਤ ਚੰਨੀ ਨੇ ਰਾਜਾ ਵੜਿੰਗ ਨੂੰ ਜਾਣ ਕੇ ਹਰਵਾਇਆ। ਇਹੋ ਜਿਹੀ ਸਟੇਟਮੈਂਟਸ ਦੇ ਕੇ ਰਵਨੀਤ ਬਿੱਟੂ ਕਹਿੰਦੇ ਨੇ।
ਦੇਖੋ, ਇਹ ਤਾਂ ਹੁਣ ਬਿੱਟੂ ਜੀ ਜਾਣ ਨਾ, ਪਰ ਇੱਕ ਚੀਜ਼ ਤਾਂ ਪੱਕੀ ਹੈ ਕਿ ਕਾਂਗਰਸ ਅੱਜ ਕਾਂਗਰਸ ਪਾਰਟੀ ਨਾ ਰਹਿ ਗਈ। ਉਹਦੇ ਜਿਵੇਂ ਮਿਸਲਾਂ ਹੁੰਦੀਆਂ ਸੀ ਨਾ ਪੁਰਾਣੇ ਜ਼ਮਾਨੇ ਦੇ ਵਿੱਚ ਕਿ ਇਹ ਬਾਜਵਾ ਸਾਹਿਬ ਦੀ ਮਿਸਲ ਹੈ, ਇਹ ਚੰਨੀ ਸਾਹਿਬ ਦੀ ਮਿਸਲ ਹੈ, ਇਹ ਰਾਜਾ ਵੜਿੰਗ ਜੀ ਦੀ ਮਿਸਲ ਹੈ, ਤੇ ਉਹ ਮਿਸਲਾਂ ਦੀ ਤਰ੍ਹਾਂ ਕੰਮ ਕਰਦਾ। ਸੋ ਇਸ ਕਰਕੇ ਇਸੇ ਕਰਕੇ ਜਿਹੜਾ ਕਾਂਗਰਸ ਦਾ ਪਤਨ ਹੈ ਜਿਹੜਾ, ਉਹ ਵੀ ਇਸੇ ਕਰਕੇ ਹੋਇਆ। ਆਪਾਂ ਥੋੜੇ ਦੇਰ ਪਹਿਲਾਂ ਆਪਾਂ ਦਿਨ ਪਹਿਲਾਂ ਆਪਾਂ ਹਰਿਆਣਾ 'ਚ ਵੀ ਦੇਖ ਕੇ ਹਟੇ ਹਾਂ।
ਅਮਨ ਜੀ, ਬਰਨਾਲੇ ਤੇ ਕੀ ਕਾਰਨ ਸਮਝਦੇ ਹੋ? ਕਿਉਂਕਿ ਉਹ ਤਾਂ ਰਾਜਧਾਨੀ ਮੰਨਿਆ ਜਾਂਦਾ ਸੀ ਆਮ ਆਦਮੀ ਪਾਰਟੀ ਦੀ, ਉੱਥੇ ਇੱਕ ਨਵਾਂ ਚਿਹਰਾ ਸੀ ਕਾਂਗਰਸ ਦਾ ਜਿਹੜਾ ਜਿੱਤ ਗਿਆ। ਦੂਜੇ ਥਾਂ ਤੇ ਧੁਰੰਧਰ ਕਾਂਗਰਸ ਦੇ ਜਿਹੜੇ ਆ ਉਹ ਢਹਿ ਢੇਰੀ ਹੋ ਗਏ, ਪਰ ਬਰਨਾਲਾ ਦੇ ਵਿੱਚ ਸਮੀਕਰਨ ਕਿਉਂ? ਉੱਥੇ ਬਾਹਰ ਜਿਹੜੇ ਤੁਹਾਡੇ ਹੀ ਆਗੂ ਉਹ ਬਾਗੀ ਹੋਏ, ਉਹਨਾਂ ਨੂੰ ਨਾ ਬਿਠਾ ਸਕਣਾ ਕਿਤੇ ਨਾ ਕਿਤੇ।
ਦੇਖੋ, ਇਸ ਤਰ੍ਹਾਂ ਕਿ ਦੇਖੋ ਬਰਾੜ ਸਾਹਿਬ, ਇਸ ਤਰ੍ਹਾਂ ਹੈ ਕਿ ਹਰੇਕ ਇਲੈਕਸ਼ਨ ਦੇ ਵਿੱਚ, ਹਰੇਕ ਹਲਕੇ ਦੇ ਵਿੱਚ ਕੋਈ ਨਾ ਕੋਈ ਨਵੀਂ ਇਕੁਏਸ਼ਨ ਹੁੰਦੀ ਹੈ ਤੇ ਹਰੇਕ ਇਲੈਕਸ਼ਨ ਦੇ ਵਿੱਚੋਂ ਹਰ ਬੰਦਾ ਕੁਛ ਨਾ ਕੁਛ ਸਿੱਖਦਾ ਵੀ ਹੈ। ਸਾਡਾ ਵੀ ਬਰਨਾਲੇ ਦੇ ਵਿੱਚ ਇਹ ਦੇਖਿਆ ਜਾਵੇ ਤੇ ਇੱਕ ਆਗੂ ਜਿਹੜਾ ਕਿ ਸਾਡਾ ਹੀ ਪਾਰਟੀ ਦਾ ਸੀਗਾ, ਉਹਨਾਂ ਨੂੰ ਦੋ ਵਾਰੀ ਜ਼ਿਲ੍ਹਾ ਪ੍ਰਧਾਨ ਔਰ ਪਲੈਨਿੰਗ ਬੋਰਡ ਦਾ ਚੇਅਰਮੈਨ ਵੀ ਮੀਤ ਹੇਅਰ ਜੀ ਨੇ ਬਣਾਇਆ ਸੀਗਾ ਤੇ ਉਹ ਇੰਡੀਪੈਂਡੈਂਟ ਖੜੇ ਹੋ ਗਏ, ਜਿਹਦੀ ਵਜ੍ਹਾ ਕਰਕੇ ਜਿੱਥੇ ਡਿਵੀਜ਼ਨ ਆਫ ਵੋਟਸ ਹੋ ਗਈ ਉੱਥੇ ਸਾਡਾ ਨੁਕਸਾਨ ਹੋਇਆ। ਜੇ ਆਮ ਆਦਮੀ ਪਾਰਟੀ ਨੂੰ ਪਈ ਹੋਈ ਵੋਟ ਦਾ ਸ਼ੇਅਰ ਦੇਖ ਲਓ ਤੇ ਉਹਨਾਂ ਨੂੰ ਪਈ ਹੋਈ ਵੋਟ ਦਾ ਸ਼ੇਅਰ ਦੇਖ ਲਓ ਤੇ ਰਿਕਾਰਡ ਤੋੜ ਮਾਰਜਨ ਦੇ ਨਾਲ ਪਾਰਟੀ ਜਿੱਤਦੀ ਹੈ। ਸੋ ਇਹ ਇਹ ਠੀਕ ਹੈ ਕਿ ਕਈ ਵਾਰੀ ਜਿਹੜਾ ਕਿ ਅਨਫੋਰਚੂਨੇਟ ਹੈ, ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਹੋਣਾ ਚਾਹੀਦਾ ਹੈਗਾ ਕਿ ਜਦੋਂ ਬੰਦੇ ਦੀ ਆਪਦੀ ਸੁਣੋ ਆਪਦੀ ਆਪਦੀ ਉਪੇਕਸ਼ਾ, ਆਪਦੀ ਆਕਾਂਕਸ਼ਾ, ਆਪਦੀ ਇੱਛਾ ਹੈ, ਜੇ ਉਹ ਪਾਰਟੀ ਔਰ ਪੰਜਾਬ ਤੇ ਆਪਦੇ ਹਲਕੇ ਦੇ ਲੋਕਾਂ ਨਾਲੋਂ ਵੱਡੀ ਹੋ ਜਾਵੇ ਤੇ ਉਹ ਮਾੜੀ ਗੱਲ ਹੈ।
ਪਰ ਉਹ ਬਗਾਵਤ ਤੁਸੀਂ ਕੰਟਰੋਲ ਨਹੀਂ ਕਰ ਸਕੇ।
ਪਰ ਜਿੱਥੇ ਬਾਕੀ ਤਿੰਨਾਂ ਹਲਕਿਆਂ ਦੇ ਵਿੱਚ ਜਿੱਥੇ ਪਾਰਟੀ ਟੂ ਪਾਰਟੀ ਕੰਟੈਸਟ ਸੀਗਾ, ਤਿੰਨੀ ਪਾਰਟੀਆਂ ਸੀਗੀਆਂ, ਆਮ ਆਦਮੀ ਪਾਰਟੀ, ਬੀਜੇਪੀ ਔਰ ਕਾਂਗਰਸ, ਉੱਥੇ ਦੋਨੋਂ ਪਾਰਟੀਆਂ ਸਾਡੇ ਸਾਹਮਣੇ ਟਿਕ ਨਹੀਂ ਸਕੀਆਂ।
Sir, sir,
ਅਮਨ ਜੀ, ਗੱਲ ਅਮਨ ਜੀ
ਅਮਨ ਜੀ, ਅਮਨ ਜੀ, ਉੱਥੇ ਪੰਜਾਬ ਦੇ ਵਿੱਚ।
N H N H A I ने कहा है कि वो दोबारा टेंडर करेंगे, खासतौर पे लुधियाना के एरिया का, जहाँ पे उन्होंने शेल्फ कर दिया था पहले। अब वो प्रोक्योरमेंट ऑफ लैंड में आम आदमी पार्टी सरकार कितनी मदद करेगी? और खासतौर पे कुछ से पहले किसी एफ I R की मांग की गई थी, काफी कुछ लॉ एंड ऑर्डर के बारे में बोला गया था। अब के हालात क्या फर्क होंगे, क्योंकि वो भी एक इम्पोर्टेंट प्रोजेक्ट है।
नहीं, देखिए, जितने इंफ्रास्ट्रक्चर के प्रोजेक्ट्स हैं सारे इंपॉर्टेंट है और हम सब में केंद्र सरकार का सहयोग करने के लिए हंड्रेड परसेंट हम रेडी हैं, क्योंकि अगर इंफ्रास्ट्रक्चर होएगा, अगर डेवलपमेंट होएगी तो ही तरक्की जो है वो हो पाएगी। सो हम जो भी सरकार, केंद्र सरकार हमसे मदद चाहेगी हम वो करेंगे, लेकिन इसके साथ ही हम केंद्र सरकार से ये भी अपील करते हैं कि जो उन्होंने बड़े लंबे समय से पंजाब का तकरीबन दस हज़ार करोड़ रुपया रोका हुआ है, वो भी डेवलपमेंट के ऊपर ही लगना है, उसको भी प्लीज बड़ी जल्दी ही रिलीज करें।
ਅਮਨ ਜੀ, ਆਮ ਤੌਰ ਤੇ ਹੁੰਦਾ ਬਗਾਵਤ ਹੋ ਜਾਂਦੀ ਹੈ, ਇਲੈਕਸ਼ਨ ਲੜ ਲੈਂਦੇ ਆ, ਦੁਬਾਰਾ ਪਾਰਟੀ 'ਚ ਵਾਪਸ ਆ ਜਾਂਦੇ ਆ। ਗੁਰਦੀਪ ਬਾਠ ਪਾਰਟੀ ਤੋਂ ਬਾਹਰ ਕੀਤੇ ਜਾ ਚੁੱਕੇ, ਇਲੈਕਸ਼ਨ ਲੜ ਚੁੱਕੇ ਆ, ਉਹਦੀ ਵਜ੍ਹਾ ਕਰਕੇ ਤੁਸੀਂ ਵੀ ਇਲੈਕਸ਼ਨ ਹਾਰੇ। ਘੱਟੋ ਘੱਟ ਤੁਹਾਡੀ ਪ੍ਰਧਾਨਗੀ 'ਚ ਇਹ ਸ਼ੋਰਟੀ ਕਰੋਗੇ ਕਿ ਗੁਰਦੀਪ ਬਾਠ ਨੂੰ ਵਾਪਸ ਪਾਰਟੀ ਦੇ ਵਿੱਚ ਨਾ ਲਿਆ ਜਾਵੇ?
ਦੇਖੋ, ਸਾਡੀ ਪਾਰਟੀ ਦੇ ਵਿੱਚ ਡਿਸਪਲਿਨ ਮੋਸਟ ਇੰਪੋਰਟੈਂਟ ਹੈ ਜੀ, ਪਰ ਇਹ ਜੋ ਤੁਸੀਂ ਕਹਿ ਰਹੇ ਹੋ ਇਹਦੇ ਕੀ ਰੀਜ਼ਨ ਰਹੇ, ਕੀ ਇਹ ਜੀ ਉਹਨਾਂ ਨੂੰ ਜਿਹੜੀ ਇੰਡੀਵਿਜੂਅਲ ਇੰਟਰਸਟ ਸੀਗਾ ਜਿਹਦੀ ਵਜ੍ਹਾ ਕਰਕੇ ਉਹਨਾਂ ਨੇ ਇਹੋ ਜਿਹੀ ਬਗਾਵਤ ਕੀਤੀ, ਪਰ ਇਹ ਅਨਪਾਰਡਨੇਬਲ ਹੈ, ਇਹ ਨਹੀਂ ਹੋਣਾ ਚਾਹੀਦਾ ਹੈਗਾ। ਪਾਰਟੀ ਦੇ ਇੰਟਰਸਟ ਤੋਂ ਉੱਪਰ ਕੁਝ ਨਹੀਂ ਹੁੰਦਾ ਹੈਗਾ। ਪਾਰਟੀ ਦੇ ਵਿੱਚ ਪਾਰਟੀ ਨੇ ਉਹਨਾਂ ਨੂੰ ਬਹੁਤ ਵੱਡਾ ਮਾਣ ਸਤਿਕਾਰ ਹੈ ਜਿਹੜਾ ਉਹ ਦਿੱਤਾ ਸੀਗਾ, ਲਗਾਤਾਰ ਦੋ ਵਾਰੀ ਪ੍ਰਧਾਨ ਬਣਾਉਣਾ ਜ਼ਿਲ੍ਹੇ ਦਾ ਔਰ ਫਿਰ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਉਣਾ, ਤੇ ਮੈਂ ਸਮਝਦਾ ਕਿ ਬੰਦੇ ਨੂੰ ਕਿਤੇ ਨਾ ਕਿਤੇ, ਔਰ ਇਹ ਇੱਕ ਪਾਰਟੀ ਇਹੋ ਜਿਹੀ ਹੈ ਕਿ ਜਿੱਥੇ ਬਿਨਾਂ ਮੰਗੇ ਸਾਰਾ ਕੁਝ ਮਿਲਦਾ। ਉਹਦੀ ਐਗਜ਼ਾਮਪਲ ਅਸੀਂ ਸਾਰੇ ਬੈਠੇ ਹਾਂ ਔਰ ਤਾਜ਼ਾ ਤਰੀਨ ਐਗਜ਼ਾਮਪਲ ਮੈਂ ਔਰ ਮੇਰਾ ਵੀਰ ਸ਼ੈਰੀ ਕਲਸੀ। ਅਸੀਂ ਸਾਨੂੰ ਬਿਲਕੁਲ ਨਹੀਂ ਪਤਾ ਸੀਗਾ, ਨਾ ਅਸੀਂ ਕਿਹਾ ਸੀ, ਨਾ ਅਸੀਂ ਬੇਨਤੀ ਕੀਤੀ ਸੀਗੀ, ਪਰ ਸਾਡੀ ਲੀਡਰਸ਼ਿਪ ਨੇ ਕੰਮ ਦੇਖਿਆ, ਉਹਨਾਂ ਨੇ ਆਪ ਬੁਲਾ ਕੇ ਸਾਨੂੰ ਕਿਹਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਮੇਰੇ ਸਾਰੇ ਸਾਥੀਆਂ ਨੂੰ, ਵਰਕਰਸ ਨੂੰ, ਵੋਲੰਟੀਅਰਸ ਨੂੰ, ਅਹੁਦੇਦਾਰਾਂ ਨੂੰ ਕਿ ਪੰਜਾਬ ਨੂੰ, ਪਾਰਟੀ ਨੂੰ ਸਮਰਪਿਤ ਹੋ ਕੇ ਕੰਮ ਕਰੋ। ਇਹ ਪਾਰਟੀ ਇਹੋ ਜਿਹੀ ਹੈ ਜਿਹਨੇ ਮਾਨ ਸਨਮਾਨ, ਟਿਕਟਾਂ, ਅਹੁਦੇਦਾਰੀਆਂ ਘਰ ਬੈਠਿਆਂ ਨੂੰ ਦੇਣੀਆਂ ਨੇ ਵਰਕਰਾਂ ਨੂੰ।
ਅਮਨ ਜੀ, ਰਾਜਾ ਵੜਿੰਗ ਨੇ ਕਿਹਾ ਕਿ ਜੇਕਰ ਟਾਈਮ ਜਿਹੜੇ ਇਲੈਕਸ਼ਨਸ ਦਾ ਟਾਈਮ ਵਧਾਇਆ ਗਿਆ, ਉਸ ਕਰਕੇ ਅਹ, ਨੁਕਸਾਨ ਹੋਇਆ ਕਾਂਗਰਸ।
ਚਲੋ ਇਹ ਤਾਂ ਦੇਖੋ, ਉਹ ਕੀ ਕਹਿੰਦੇ ਨੇ ਕਿ ਮਨ ਬਹਿਲਾਨੇ ਕੋ ਖਿਆਲ ਅੱਛਾ ਹੈ ਗਾਲਿਬ। ਜੇ ਹਫਤਾ ਪਹਿਲਾਂ ਹੋ ਜਾਂਦੇ ਫਿਰ ਉਹਨਾਂ ਦਾ ਬਿਆਨ ਆਉਣਾ ਸੀਗਾ ਕਿ ਜੇ ਹਫਤਾ ਹੋਰ ਮਿਲ ਜਾਂਦਾ ਸ਼ਾਇਦ ਅਸੀਂ ਜਿੱਤ ਜਾਂਦੇ। ਸੋ ਹਾਰੇ ਹੋਏ ਕੋਲ ਤਾਂ ਸੌ ਬਹਾਨੇ ਹੁੰਦੇ ਨੇ ਜੀ।
ਅਮਨ ਜੀ, ਜਿੰਨੀ ਵੀ ਅੱਜ ਤੱਕ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਇਲੈਕਸ਼ਨ ਹੋਏ ਆ, ਬਾਈ ਇਲੈਕਸ਼ਨ ਹੋਇਆ, ਉਹਦੇ 'ਚ ਸਾਰੀਆਂ ਹੁਕਮਰਾਨ ਧਿਰਾਂ ਜਿੱਤਦੀਆਂ ਰਹੀਆਂ ਨੇ। ਸਿਰਫ ਤਿੰਨ ਇਲੈਕਸ਼ਨ ਆ ਜਿਹੜੀਆਂ ਤਿੰਨ ਸਰਕਾਰਾਂ ਹਾਰੀਆਂ, ਜਿਵੇਂ ਤੁਸੀਂ ਤਾਜ਼ਾ ਬਰਨਾਲਾ ਹਾਰੇ ਆ, ਅਕਾ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਗਿੱਦੜਬਾਹਾ ਹਾਰੀ ਸੀਗੀ ਕਾਂਗਰਸ, ਤੇ ਅਕਾਲੀ ਦਲ ਦੀ ਸਰਕਾਰ ਸੀਗੀ ਉਦੋਂ
ਪਟਿਆਲਾ ਪਰਨੀਤ ਕੌਰ,
ਕਮਲਜੀਤ ਸਿੰਘ ਲਾਲੀ ਜਿੱਤਿਆ ਸੀਗਾ ਆਦਮਪੁਰ ਤੋਂ ਉਦੋਂ ਕਾਂਗਰਸ ਦੇ, ਠੀਕ ਹੈ। ਤੇ ਹੁਣ ਇੱਕ ਵਾਰੀ ਜਿੱਤੇ ਸੀਗੇ, ਜਿਵੇਂ ਇਹਨਾਂ ਨੇ ਕਿਹਾ ਇੱਕ ਅਕਾਲੀ ਦਲ ਜਿੱਤਿਆ ਸੀਗਾ, ਇੱਕ ਕਾਂਗਰਸ ਜਿੱਤਿਆ।
ਮੁੱਲਾਂਪੁਰ ਦਾ ਕੈਪਟਨ।
ਤੁਹਾਡੀ ਜਿਹੜੀ ਰਾਜਧਾਨੀ ਵਾਲੀ ਗੱਲ ਬਾਰ-ਬਾਰ ਉੱਠਦੀ ਆ ਰਹੀ ਆ ਤੇ ਤੁਸੀਂ ਜਿੱਤ ਕੇ ਖੁਸ਼ੀ ਮਨਾ ਰਹੇ ਆ, ਤੁਸੀਂ ਕਿਹਾ ਵੀ ਬਾਜਵਾ ਸਾਹਿਬ ਤੇ ਹੋਰ ਬੰਦੇ ਜਿਹੜੇ ਹੈਗੇ ਆ ਵੀ ਉਹ ਮੁੱਖ ਮੰਤਰੀ ਦੇ ਦਾਅਵੇ। ਸੇਮ ਇਹੀ ਗੱਲ ਹੈ ਜਿਹੜੀ ਸੰਗਰੂਰ ਜ਼ਿਲ੍ਹੇ 'ਚ, ਬਰਨਾਲੇ ਜ਼ਿਲ੍ਹੇ 'ਚ ਵੀ ਚਰਚਾ ਰਹੀ ਕਿ ਤੁਹਾਡੀ ਪਾਰਟੀ ਦੇ ਇੱਕ ਵੱਡੇ ਕੱਦ ਦੇ ਆਗੂ ਦੀ ਉਹਨਾਂ ਨੂੰ ਅਸ਼ੀਰਵਾਦ ਸੀਗਾ, ਉਹ ਚਰਚਾ ਹਲਕੇ ਵਿੱਚ ਵੀ ਰਹੀ ਵੀ ਇਸੇ ਕਰਕੇ ਉਹ ਖੜਾ ਰਿਹਾ, ਉਹਨੂੰ ਬੈਠਣ ਦਿੱਤਾ, ਉਹਦੇ ਕਰਕੇ ਉਹ ਇੰਨੀਆਂ ਵੋਟਾਂ ਲੈ ਕੇ ਗਿਆ। ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਤੁਹਾਨੂੰ ਤਿੰਨ ਐਗਜ਼ਾਮਪਲਾਂ ਦੇ ਕੇ ਤੁਸੀਂ ਇਸ ਇੱਕ ਹਾਰ ਦੀ ਗੱਲ ਕਰ ਰਹੇ ਹੋ। ਤੁਹਾਨੂੰ ਗਲਾਸ, ਪੌਣਾ ਗਲਾਸ, ਪੱਚੀ ਪਰਸੈਂਟ ਗਲਾਸ ਖਾਲੀ ਦਿਖ ਰਿਹਾ ਹੈ, ਸਾਨੂੰ ਪਝੱਤਰ ਪਰਸੈਂਟ ਗਲਾਸ ਭਰਿਆ ਦਿਖ ਰਿਹਾ ਹੈ। ਇਹ ਇੱਕ ਇਲੈਕਸ਼ਨ ਜੇ ਤਾਂ ਹੁੰਦੀ ਨਾ ਕੱਲੀ ਤੇ ਸਾਰੀ ਸਰਕਾਰ ਔਰ ਸਾਰੀਆਂ ਪਾਰਟੀਆਂ ਉੱਥੇ ਬੈਠੀ ਹੁੰਦੀਆਂ, ਉਹ ਹਾਰ ਜਾਂਦੀ ਆਮ ਆਦਮੀ ਪਾਰਟੀ, ਫਿਰ ਤਾਂ ਸਮਝ ਆਉਂਦਾ ਸੀਗਾ ਕਿ ਲੋਕਾਂ ਨੇ ਸਾਨੂੰ ਨਕਾਰਤਾ। ਜਿੱਥੇ ਅਸੀਂ ਪਝੱਤਰ ਪਰਸੈਂਟ ਮੈਂਡੇਟ ਦੇ ਨਾਲ ਬਾਈ ਦੇ ਵਿੱਚ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਆਈਆਂ, ਪਝੱਤਰ ਪਰਸੈਂਟ ਸੀਗੀਆਂ। ਅੱਜ ਵੀ ਅਸੀਂ ਪਝੱਤਰ ਪਰਸੈਂਟ ਸਕਸੈਸ ਦੇ ਉੱਪਰ ਖੜੇ ਹਾਂ। ਔਰ ਸਭ ਤੋਂ ਵੱਡੀ ਗੱਲ ਆ, ਸਿਰਫ ਬਰਨਾਲਾ ਇੱਕ ਇਹੋ ਜਿਹੀ ਜਿੱਥੇ ਵੋਟ ਡਿਵੀਜ਼ਨ ਆਫ ਵੋਟਸ ਹੋਈ, ਦੂਜੇ ਪਾਸੇ ਬਾਕੀ ਤਿੰਨੇ ਸੀਟਾਂ ਦੇ ਉੱਪਰ ਜਿੱਥੇ ਜਿੱਤੇ ਆ, ਮਾਲਵਾ ਦੀ ਗਿੱਦੜਬਾਹਾ, ਮਾਝੇ ਦੀ ਡੇਰਾ ਬਾਬਾ ਨਾਨਕ ਔਰ ਦੁਆਬੇ ਦੀ ਚੱਬੇਵਾਲ, ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਜੇ ਹਜੇ ਵੀ ਤੁਹਾਨੂੰ ਇਹਦੇ ਵਿੱਚ ਨੈਗੇਟਿਵਿਟੀ ਹਾਰ
ਨਹੀਂ ਅਮਨ ਜੀ,
ਨਹੀਂ
ਨਜ਼ਰ ਆਉਂਦੀ ਹੈ
ਅਮਨ
ਉਹਨੂੰ ਵਿਖਾਉਣ ਵਾਲੀ
ਤੇ ਇਹਦੀ ਇਹਦੀ
ਜੀ, ਮੈਂ ਦੱਸਦਾ,
ਗੱਲ ਨਹੀਂ, ਤੁਸੀਂ
ਦਰੁਸਤੀ ਕਰੋ।
ਅਮਨ ਜੀ, ਪਤਾ ਕੀ ਪ੍ਰਤਾਪ ਬਾਜਵਾ, ਪਤਾ ਕੀ ਪ੍ਰਤਾਪ ਬਾਜਵਾ ਕੱਲ ਨਾ ਇੰਨੇ ਕੁ ਬਾਗੋ ਬਾਗ ਸੀ, ਉਹ ਆਂਹਦੇ ਸੀ ਕਿਲਾ ਢਾਹ ਲਿਆ, ਉਹ ਵੇਖੋ ਇੱਕ ਸੀਟ ਤੇ ਖੁਸ਼ ਸੀ,
ਤੁਸੀਂ ਉਹ ਜਵਾਬ ਦਿਓ ਜੀ, ਤੁਸੀਂ ਉਹਨੂੰ ਵਿਖਾਉਣ।
ਮੈਂ ਉਹੀ ਤਾਂ ਕਹਿ ਰਿਹਾ ਜੀ, ਤੁਸੀਂ ਤੁਸੀਂ ਬਰਾੜ ਸਾਹਿਬ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਮੈਂ ਬਾਜਵਾ ਬਾਜਵਾ ਸਾਹਿਬ ਨਾਲ ਅਸੀਂ ਬੜੇ ਇਕੱਠੇ ਕੰਮ ਕੀਤਾ।
ਉਹ ਆਂਹਦੇ ਸੀ ਕਿਲਾ ਢਾਹ ਲਿਆ, ਇਸੇ ਕਰਕੇ ਖੁਸ਼ ਸੀ ਉਹ।
ਉਹ ਇਸ ਗੱਲ ਤੇ ਖੁਸ਼ ਸੀਗੇ ਵੀ ਆਮ ਆਦਮੀ ਪਾਰਟੀ ਨੇ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਦੇ ਵਿੱਚ ਕਿਲੇ ਢਾਹ ਲਏ, ਉਹ ਇਸ ਗੱਲ ਤੇ ਖੁਸ਼ ਸੀਗੇ। ਅੰਦਰ ਕਦੇ ਅੰਦਰ ਬਹਿ ਕੇ ਪੁੱਛ ਲਿਓ।
ਅਮਨ ਜੀ, ਪਹਿਲੀ ਤੁਸੀਂ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਐਮਸੀ ਇਲੈਕਸ਼ਨ ਦੀ ਕੀ ਤਿਆਰੀ ਹੈ ਜੀ?
ਪ੍ਰਧਾਨ ਸਾਹਿਬ, ਤੁਹਾਡੇ ਤੇ ਤੁਹਾਡੇ ਤੇ ਵੱਡੀ ਜ਼ਿੰਮੇਵਾਰੀ ਹੈ, ਹੋ ਗਈ ਹੈ ਕਿ ਹੁਣ ਐਮਸੀ ਇਲੈਕਸ਼ਨ ਦੇ ਵਿੱਚ ਅਹ, ਕਿਵੇਂ ਟਿਕਟਾਂ ਦੀ ਵੰਡ ਕਰੋਗੇ? ਕਿਉਂਕਿ ਅਹ, ਬਲਾਕ ਸੰਮਤੀ ਵੀ ਅੱਗੇ ਆਉਣੀ ਆ, ਕੀ ਬਰਨਾਲਾ ਨੂੰ ਪੜਚੋਲਿਆ ਜਾਊਗਾ ਵੀ ਉਹੋ ਜਿਹੀ ਬਗਾਵਤਾਂ ਨਾ ਉੱਠਣ? ਕਿਵੇਂ ਵੰਡ ਕਰੋਗੇ ਟਿਕਟਾਂ ਦੀ?
ਦੇਖੋ, ਇਸ ਤਰ੍ਹਾਂ ਕਿ ਕੱਲੇ ਕੱਲੇ ਹਲਕੇ ਦੇ ਵਿੱਚ ਜਾਵਾਂਗੇ, ਕੱਲੀ ਕੱਲੀ ਕਮੇਟੀ ਔਰ ਕਾਰਪੋਰੇਸ਼ਨ ਦੇ ਵਿੱਚ ਜਾਵਾਂਗੇ, ਲੋਕਾਂ ਤੋਂ ਪੁੱਛਾਂਗੇ, ਉਹਨਾਂ ਦੀ ਲੋਕਾਂ ਪ੍ਰਤੀ, ਪਾਰਟੀ ਪ੍ਰਤੀ ਕਮਿਟਮੈਂਟ ਕਿੰਨੀ ਹੈ, ਉਹਨੂੰ ਐਗਜ਼ਾਮਿਨ ਕਰਾਂਗੇ, ਵਿਨੇਬਿਲਿਟੀ ਦੇ ਆਧਾਰ ਦੇ ਉੱਪਰ ਟਿਕਟਾਂ ਦੇਵਾਂਗੇ। ਜੇ ਕੋਈ ਸਾਥੀ ਕੋਈ ਰੁੱਸਦਾ ਹੋਊਗਾ, ਉਹਨੂੰ ਮਨਾਵਾਂਗੇ। ਸੋ ਇਹ ਤੁਸੀਂ ਭੁੱਲ ਜਾਓ ਕਿ ਕਿਸੇ ਤਰੀਕੇ ਦੀ ਵੀ ਬਗਾਵਤ ਹੈ ਜਿਹੜੀ ਇਹਨਾਂ ਚੋਣਾਂ ਦੇ ਵਿੱਚ ਹੋਣ ਦੇਵਾਂਗੇ, ਸਾਰਿਆਂ ਨੂੰ ਬੁੱਕਲ ਦੇ ਵਿੱਚ ਨਾਲ ਲੈ ਕੇ ਚੱਲਾਂਗੇ।
सर, अ, सवाल हरजोत बैंस एंड उसके बाद मलविंदर कंग से है।
ਸ਼ਹਿਰੀ ਵੋਟਰ ਨੂੰ
पहले आपसे है, क्योंकि हेल्थ एंड साइंस एक तरफ है, जो नवजोत सिंह सिद्धू ने अभी रिसेंटली कहा है और टाटा मेमोरियल के डॉक्टर्स हैं, उन्होंने भी कहा है कि जैसा कि वो क्लेम कर रहे हैं कि उनकी वाइफ रिकवर कर गई हैं एंड मॉडर्न मेडिसिन से नहीं है, वो कह रहे हैं कि डाइट से और बाकी सारी चीज़ों से, क्योंकि ये बात एजुकेशन को भी डील करती है, आप उस पर कितना I mean करते हुए, there is a lot of criticism, even P G I के जो डॉक्टर्स हैं वो भी बोल रहे हैं कि it's not fact based.
ਜੀ ਮੈਮ। Ma'am, ਠੀਕ ਹੈ ਮੈਮ, ਇਨ ਐਜੂਕੇਸ਼ਨ ਆਪ ਮੇਰੇ ਸੇ ਐਜ਼ ਐਜੂਕੇਸ਼ਨ ਮਿਨਿਸਟਰ ਬਾਤ। ਦੇਖੋ ਜੀ, ਅਸੀਂ ਆਪਣੇ ਸਕੂਲ ਕਰਿਕੂਲਮ ਦੇ ਵਿੱਚ ਹਰ ਇੱਕ ਫੈਕਟ ਦੇ ਉੱਤੇ ਗੱਲ ਕਰ ਰਹੇ ਹਾਂ। ਇਹ ਉਹਨਾਂ ਦੀ ਨਿੱਜੀ ਬਲੀਫ, ਅਗਰ ਉਹਨਾਂ ਨੂੰ ਬੈਨੀਫਿਟ ਹੋਇਆ ਤਾਂ ਬਹੁਤ ਠੀਕ ਹੈ, but we to thoroughly believe in medical science and doctors. ਉਹੀ ਸਾਡੀ ਪੜ੍ਹਾਈ ਹੈ, ਉਹੀ ਸਾਡੀ ਕਰਿਕੂਲਮ ਦਾ ਹਿੱਸਾ ਹੈ। ਹਾਂ, ਠੀਕ ਹੈ, ਬਹੁਤ ਸਾਰੇ ਆਯੁਰਵੇਦਾ ਦੇ, ਹੋਮਿਓਪੈਥੀ ਦੇ ਅਲੱਗ-ਅਲੱਗ ਸਟਰੀਮਸ ਹੈ ਮੈਡੀਸਿਨਸ ਦੇ, ਉਹਦੇ ਬਹੁਤ ਸਾਰੇ ਫਾਇਦੇ ਹੈ, ਉਹਦਾ ਲਾਭ ਕਿਸੇ ਨੂੰ ਹੋ ਸਕਦਾ, ਬਟ ਜੋ ਇੱਕ ਐਸਟੈਬਲਿਸ਼ ਸਾਇੰਸ ਹੈ, we can not challenge that. ਠੀਕ ਹੈ, ਉਹਨਾਂ ਨੂੰ ਲਾਭ ਹੋਇਆ, ਬਹੁਤ ਚੰਗੀ ਗੱਲ ਹੈ, ਠੀਕ ਹੈ, ਅਸੀਂ ਉਹਦੇ, ਬਟ ਜੇ ਤੁਸੀਂ ਆਖੋ ਕਿ ਅਸੀਂ ਉਹ ਸਕੂਲਾਂ 'ਚ ਪੜ੍ਹਾਉਂਦੇ ਨਹੀਂ, ਜੋ ਐਸਟੈਬਲਿਸ਼ ਮੈਡੀਕਲ ਸਾਇੰਸ ਹੈ, ਅਸੀਂ we have to follow that.
Kang साहब से पूछना चाहेंगे सर, पार्लियामेंट सेशन शुरू हो रहा है, क्या इंपॉर्टेंट आपको लग रहा है कि सवाल है या कुछ है जो आप उठाना चाहेंगे पंजाब की तरफ से, क्योंकि एक बार हरियाणा की असेंबली की तरफ भी काफी डिमांड्स आ रही हैं, उस पर क्या बोलेंगे?
नहीं, जैसे अमन जी ने बताया कि पंजाब के इंटरेस्ट का जो भी मुद्दा होगा, चाहे किसानों का, जवानों का, व्हाटएवर, हर एक मुद्दे पे बेबाकी से हम पंजाब की बात रखेंगे, पंजाब के हक की बात रखेंगे।
ਸ਼ੈਰੀ ਜੀ, ਯੂਥ ਚੋਂ ਤੁਹਾਨੂੰ ਵਰਕਿੰਗ ਪ੍ਰੈਜ਼ੀਡੈਂਟ ਬਣਾਇਆ ਗਿਆ।
ਆ ਇੱਕ ਸੈਕਿੰਡ, ਸ਼ੈਰੀ ਜੀ ਵੀ ਧੰਨਵਾਦ ਕਰਨਗੇ ਵਰਕਿੰਗ ਪ੍ਰੈਜ਼ੀਡੈਂਟ।
ਮੈਂ ਸ਼ੈਰੀ ਜੀ ਨੂੰ ਸਵਾਲ ਹੈ, ਐਮਸੀ ਇਲੈਕਸ਼ਨ ਦੇ ਵਿੱਚ ਯੂਥ ਦੀ ਭਾਗੀਦਾਰੀ ਕਿੰਨੀ ਕੁ ਰਹਿਣ ਵਾਲੀ ਹੈ, ਇਸ ਚੀਜ਼ ਨੂੰ ਤੁਸੀਂ ਸ਼ੋਰਟੀ ਕਰ ਰਹੇ ਹੋ?
ਹਾਂ, ਦੇਖੋ ਜੀ, ਮੈਂ ਇੱਕੋ ਗੱਲ ਕਹੂੰਗਾ ਵੀ ਜਿਹੜੇ ਵੀ ਮਿਹਨਤ ਕਰਨਗੇ, ਜਿਹੜੇ ਲੋਕਾਂ 'ਚ ਵਿਚਰਨਗੇ, ਲੋਕਾਂ ਦੀ ਆਵਾਜ਼ ਹੋਣਗੇ, ਉਹਨਾਂ ਨੂੰ ਜ਼ਰੂਰ ਅੱਗੇ ਲੈ ਕੇ ਆਂਦਾ ਜਾਊਗਾ, ਕਿਉਂਕਿ ਅਸੀਂ ਦੇਖ ਰਹੇ ਹਾਂ ਕਈ ਯੂਥ ਦੇ ਵਿੱਚ ਵੀ ਕਾਫੀ ਨੌਜਵਾਨ ਜਿਹੜੇ ਨੇ ਉਹ ਅੱਗੇ ਆ ਰਹੇ ਨੇ ਔਰ ਮੈਨੂੰ ਲੱਗਦਾ ਵੀ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਦਾ ਪਲੇਟਫਾਰਮ ਜਿਹੜਾ ਸਭ ਤੋਂ ਵਧੀਆ ਹੈ।
ਚਲੋ ਠੀਕ ਹੈ ਜੀ, ਓਕੇ ਜੀ, thank you so much.